ਸਿੰਘ ਕਿਹੜੇ ਪਿੰਡ ਪਿੰਡ ਹੈ ਭੇਟ ਨਗਰ ਆਪੇ ਪਰਿਵਾਰ ਚ ਕੌਣ ਕੌਣਾ ਤੇ ਕਿੰਨੇ ਜੀ ਹੈਗੇ ਪਰਵਾਦੇ ਸਾਡੇ ਚਾਰ ਬੇਟੇ ਆ ਤੇ ਇੱਕ ਸਾਡੀ ਨੂੰਹ ਆ ਇੱਕ ਪੋਤਰਾ ਦੋਨੇ ਜੀ ਇਹੀ ਆ ਹਾਂ ਬਾਰੂ ਆਏ ਉਹਨਾਂ ਦਾ ਕੀ ਨਾਮ ਆ ਤੇ ਕਦੋਂ ਗਏ ਸੀ ਗਰਮੀਰ ਸਿੰਘ 2 ਸਾਲ ਤੋਂ ਗਏ ਪੱਕੀ ਤਰੀਕ ਤੇ ਸਾਨੂੰ ਯਾਦ ਨਹੀਂ ਜੀ ਚਲੋ ਇਹ ਆਈਡੀਆ ਹੀ ਆਇਆ ਜਿਹੜੇ بڑے ਪਲੇਅ ਤੇ ਅਸੀਂ ਘਾਟਾ ਬਈ ਆਈਡੀਆ 2 ਸਾਲ ਤੋਂ ਬਾਅਦ ਕੇ 2 ਸਾਲ ਬੱਚੇ ਨੂੰ ਇੱਧਰ ਇੱਧਰ ਘਮਾਉਂਦਾ ਰਿਹਾ ਜਨ ਤੇ ਸਾਡੇ ਕੋਲ ਹਨੀ ਪਤਾ ਨਹੀਂ ਇਹ ਦੁਬਈ ਤੋਂ ਚੁੱਕਿਆ ਕਮਾਨੀਆਂ ਹੋਣੇ ਇਦਾਂ ਦੀ ਇੱਕ ਮਰਕ ਸਾਨੂੰ ਤੇ ਇਹਨੇ ਨਾਂ ਨਹੀਂ ਆਉਂਦੇ ਵੇਹੇ ਇਹਨਾਂ ਦੇ ਇਦਾਂ ਕਮਾਨਾ ਆ ਗਏ ਨੇ 2 ਸਾਲ ਪੂਰੇ ਕਰੇ 2 ਸਾਲ ਤੋਂ ਬਾਅਦ ਨੇ ਹੁਣ 27 ਜਨਵਰੀ ਨੇ ਇੱਥੇ ਬੇਟਾ ਇੰਟਰ ਕੀਤਾ ਅਮਰੀਕਾ 27 ਨੂੰ ਉੱਥੇ ਪੜ੍ਹੇਗੇ ਤਾਂ ਇਹ ਤੋਂ ਬਾਅਦ ਹੁਣ ਸਾਨੂੰ ਤਾਂ ਪਤਾ ਨਹੀਂ ਹੋ ਸਾਡੇ ਨਾਲ ਕੋਈ ਗੱਲਬਾਤ ਨਹੀਂ ਹੋਈ ਬੇਟੇ ਦੀ ਇਹ ਗੱਲ ਨਹੀਂ ਹੋਈ ਉਸ ਤੋਂ ਬਾਅਦ ਜਦੋਂ ਇਹ ਰਿਪੋਰਟ ਆਇਆ ਤੇ ਸਾਨੂੰ ਪਤਾ ਲੱਗਾ ਕਿ ਸਾਨੂੰ ਫਿਰ ਵੀ ਨਹੀਂ ਪਤਾ ਚੱਲੇ ਜਦੋਂ ਇਹ ਲਿਸਟ ਪਹੁੰਚੀ ਕਿਸੇ ਨੇ ਸਾਨੂੰ ਦੱਸਿਆ ਆਗੇ ਤੁਹਾਡਾ ਬੇਟਾ ਇੱਥੇ ਜਿਹੜਾ ਬਾਹਰੋਂ ਆਇਆ ਨੇ ਕਿਰਪਾਲ ਹਾਂਜੀ ਗਰਮੀਤ ਸਿੰਘ ਗਰਮੀਤ ਸਿੰਘ ਇਹ ਮੈਰਿਟਨ ਨਹੀਂ ਇਹ ਵੀ ਆਨ ਮੈਚ ਦੀ ਹੈ ਹਾਂਜੀ ਜਦੋਂ ਜਦੋਂ ਕੋਈ ਤਾਂ ਪੇਟਿਆ ਸੀ ਕਿੰਨਾ ਕ ਖਰਚਾ ਉਹ ਖਰਚਾ ਇਸ ਤਰ੍ਹਾਂ ਇਕੱਠਾ ਕੀਤਾ ਖੱਚਾ ਇਦਾਂ ਹੀ ਕੋਈ ਪੈੜੀ ਦੇ ਕੁ ਆਪਣੇ ਦੁਕਾਨਾਂ ਤੇ ਲਾਉਣ ਕੋ ਆਪਣੇ ਆਰਮੀ ਪਰਸਨ ਬਿਲਚਨ ਤੇ ਲਾਉਣ ਕੋ ਗੋਲਡ ਲਾਉਣ ਕੋ ਇਦਾਂ ਕਿਸੇ ਕੋ ਵਿਆਜੀ ਠਾ ਕਿਦਾਂ 50 ਲੱਖ ਰੁਪਈਆ ਵੀ ਪੂਰਾ ਕਰਕੇ ਜੰਟ ਨਹੀਂ ਕੋ ਇਸ ਵੇਲੇ ਵੀ 50 ਲੱਖ ਰੁਪਈਆ ਵੀ ਲੱਗ ਗਿਆ ਪਰਿਵਾਰ ਦਾ ਕੀ ਵੀ ਵਾਪਸ ਆ ਗਿਆ ਇਸ ਪਰ ਕੀ ਵਿਚਾਰ ਕਰਦੇ ਸਾਹੇ ਤੇ ਪਰਚਾਚੇ ਕੋ ਇਹੋ ਹੀ ਮੰਗ ਵਗਦੇ ਵੀ ਸਾਡਾ ਨਾਸ਼ ਦਿੱਤਾ ਜਾਵੇ ਇਨਸਾਫ ਹੋਵੇ ਸਾਨੂੰ ਜਿਉ ਸਾਡਾ ਪੈਸਾ ਲੱਗਾ ਵਾਪਸ ਹੋਏ ਇਹ ਬੱਚੇ ਬੱਚੇ ਦੀ ਗਾਂ ਵਾਸਤੇ ਵੀ ਜਿੰਦਗੀ ਲਾਉਂਦੇ। ਉਹ ਪਾਲਸ ਤੋਂ ਜਿਹੜੇ ਵਾਪਸ ਆਏ ਨੇ ਇਸੇ ਬੋਲੇ ਕਿ ਕੀ ਸਥਿਤੀ ਆ? ਮਨੋਦਸ਼ਾ ਕੀ ਆ? ਦੇਖੀ ਬਹੁਤ ਮਾੜੀ ਹੈ ਇਸ ਟਾਈਮ ਤੇ ਹੋ ਰਿਹਾ ਹੈ ਬਹੁਤ ਨਾਰਿਕਾ ਹੁੰਦੀ। ਉਹਨਾਂ ਨੇ ਦੱਸਿਆ ਕੁਝ ਕਿ ਜਦੋਂ ਉਹਨਾਂ ਨੂੰ ਉੱਥੋਂ ਲਿਆਂਦਾ ਕਿ ਹੱਥਾਂ ਪੈਰਾਂ 'ਚ ਬੀੜੀਆਂ ਲਾਈਆਂ ਸੀ, ਕੀ ਕਾਣ ਪੀਣੋ ਦਿੱਤਾ? ਪਾਠਕੜੀਆਂ ਲੱਗੀਆਂ ਉਹਨਾਂ ਨੂੰ। ਕੀ ਗੱਲ ਬਾਤ? ਪਾਠਕੜੀਆਂ ਇੱਥੇ ਜਿਹੜਾ ਖੋਲੀਆਂ ਕਹਿੰਦੇ ਏਅਰਪੋਰਟ ਤੇ ਇੱਥੇ ਸਾਨੂੰ ਇਹਨਾਂ ਨੂੰ ਖਾਣਾ ਮਿਲਿਆ। ਰਸਤੇ 'ਚ ਕੋਈ ਜਿੰਦੇ ਨਹੀਂ। ਰੇਟ ਅੰਬਸਾਰ 에어ਪੋਰਟ ਤੇ ਖਾਣ ਨੂੰ ਹੱਤਕੜੀ ਦੇ ਵਿੱਚ ਹੋਣੀ ਇੱਥੇ ਹੋਣੀ ਜਾਂਚ ਲੱਗੀ ਹਾਂਜੀ ਹਾਂ ਉਹ ਕਿਸ ਤੀ ਕੀ ਗੱਲਬਾਤ ਹੋਈ ਕੀ ਹਾਲਾਤ ਰਏ ਉਹਨਾਂ ਦੇ ਉੱਤੇ ਜੇਲ੍ਹ ਚ ਜਾਂ ਜਦੋਂ ਲੈ ਕੇ ਆਏ ਉਹਨਾਂ ਨੂੰ ਹਾਲਾਤ ਤਾਂ ਹੱਤੇ ਮਾੜੇ ਜਦੋਂ 에어ਪੋਰਟ ਤੇ ਇਹਨਾਂ ਨੂੰ ਕਿਲੇ ਆ ਗਿਆ ਉੱਥੇ ਪਹਿਲਾਂ ਤਾਂ ਨਹੀਂ ਦੱਸਿਆ ਗਿਆ ਕਿ ਇਹਨਾਂ ਦੀ ਜਹਾਜ਼ ਦੇ ਵਿੱਚ ਬਿਠਾਇਆ ਗਿਆ ਕਿ ਜਹਾਜ਼ ਦੇ ਵਿੱਚ ਐਂਟੀ ਕਰਾ ਕੇ ਕਿ ਬੇਟਾ ਤੁਸੀਂ ਇੰਡੀਆ ਜਾ ਰਹੇ ਹਾਂਜੀ ਇਹ ਬੱਚੇ ਹਨ ਬਹੁਤ ਢੀਲੋ ਆਇਆ ਹੱਸਦਾ ਉਹ ਕੀ ਸਮਝਦੇ ਕਿ ਪਰਾਲੀ ਦੇ ਲਾਈਫ ਕੇਸ ਪਾਸੇ ਜਾਏਗੀ ਜਾਂ ਪਰਿਵਾਰ ਉਹਦੀ ਕਿਸ਼ਤਰਾ ਬਦਲ ਕਰੇਗਾ। ਲੈ ਤੇ ਹੋਏ ਸਰਕਾਰ ਇਹਨਾਂ ਦੇ ਇਨਸਾਫ ਦੁਆਏ ਕੋਈ ਅੰਟਾ ਕੋਲ ਪੈਸਾ ਵਾਪਸ ਹੋਵੇ ਤੇ ਸਾਡਾ ਤਾਂ ਫਿਰ ਬੱਚੇ ਦੀ ਦੁਬਾਰਾ ਕਿਸੇ ਤਰੀਕੇ ਨਾਲ ਕੋਈ ਲੈ ਆ ਬਣਾਏਗੇ। ਇਸੇ ਖੋਤ ਨਾ ਜੇ ਮੈਂ ਕਿਹਦੀ ਤੁਹਾਨੂੰ ਇਹਦਾ 40 ਦਾ ਬਕੋਲੇ ਦਾ ਕਿੰਨੇ ਕੰਮ ਕਰਨਾ। ਆਮਦਨ ਦੇ ਤੇ ਇਹਨਾਂ ਪਤਾ ਕਿ ਇਹ 1000 ਰੁਪਏ 1200 ਬੰਦਾ ਕੋਈ ਇੰਨਾ ਕਿ ਭਾਈ ਤੇ ਇਹਦੇ ਵਿੱਚ ਪਰਿਵਾਰ ਦਾ ਨਹੀਂ ਚੱਲਦਾ ਕੋਈ ਖਰਚੇ ਜਿਹੜੇ ਕਾਰੀਗਰ ਰੱਖੇ ਇਹਨਾਂ ਦੀਆਂ ਤਰ੍ਹਾਂਾਂ ਕੋਈ ਨਿਕਲ ਜਾਂਦੀਆਂ ਕੋਈ ਬੱਤਨ ਤੋਂ ਲੜੇ ਤੇ ਲਗਾ ਵਾ ਇਹਨਾਂ ਦਾ ਹੀ ਪੂਰਾ ਖਰਚਾ ਬਸ ਆਪਣੀ ਰੋਟੀ ਦਾ ਗੁਜ਼ਾਰਾ ਹੀ ਆ ਬੱਤਨ ਮੱਤੀ ਵਿੱਚ ਤੁਹਾਡੇ ਕਿਰਪਾਲ ਸਿੰਘ ਤੋਂ ਇਲਾਵਾ ਉਹ ਵੀ ਕਰਦੇ ਉਹ ਵੀ ਇਦਾਂ ਹੀ ਆ ਕਿ ਲੋਕ ਇਹ ਢਿਆੜੀ ਲਪਾਈ ਐਦਾਂ ਹੀ ਕੋਈ ਕੰਮ ਨਹੀਂ ਕਰਦੇ ਸੌਰਨ ਸਿੰਘ ਸੋ ਜੀ ਇਹ ਕਿਪਾਲ ਦਾ ਕਿਸ ਤਰ੍ਹਾਂ ਘੇੜਦਾ ਵਜਾ ਕਿਸ ਤਰ੍ਹਾਂ ਕੋਸ਼ਿਸ਼ ਕੀਏ ਮੇਰੇ ਬ੍ਰਦਰ ਵਰਗੀ ਹੈ ਜੀ ਜੀ ਕਿ ਕਿ ਉਹ ਲੈਂ ਗਏ ਉਹ ਘਟਾਚ ਦੇਖਿਆ ਤੇ ਕੀ ਕਰਦਾ ਉਹ ਸਾਰੀ ਗਰਮ ਹੈ ਜੀ ਹਲਾ ਤੇ ਇਦਾਂ ਜੀ ਅਵਲ ਤੁਹਾਨੂੰ ਨਾ ਉੱਥੇ ਮਿਲ ਨਹੀਂ ਦਿੱਤਾ ਆਪਾਂ ਵੇਟ ਕਰਦੇ ਰਹੇ ਜਿਵੇਂ ਅਸੀਂ ਉੱਥੇ 10 ਵਜੇ ਖਲੋਤੇ ਸਵੇਰੇ 5 ਵਜੇ ਸਾਡੇ ਟੱਕਰੇ ਹੋਏ ਉਹਨਾਂ ਨਾਲ ਫਿਰ ਉਹ ਪੁਲਸ ਆਪਣੀ ਕੋ ਸਟੱਡੀ ਦੇ ਵਿੱਚ ਹੀ ਰੱਖ ਕੇ ਛੱਡ ਕੇ ਗਈ ਤੇ ਉਸ ਤੋਂ ਬਾਅਦ ਜਦ ਤੁਹਾਡੇ ਘਰ ਆਣ ਕੇ ਗੱਲਾਂ ਬਾਤਾਂ ਹੋਈਆਂ ਨੇ ਪਿਛ ਦਿਨਾਂ ਉਹਨਾਂ ਨੂੰ 27 28 ਤਰੀਕ ਦੇ ਲਾਗੇ ਚੱਕ ਲਿਆ ਸੀਗਾ ਤੇ ਉਸ ਤੋਂ ਬਾਅਦ ਇਹਨਾਂ ਦੇ ਕੋਲੋਂ ਫੋਨ ਫਾਨ ਵੀ ਉਹਨਾਂ ਲੈ ਲਈ ਸੀ ਤੇ ਆਪਣੀ ਕੋ ਸਟੱਡੀ 'ਚ ਰੱਖਿਆ ਸੀ ਫੋਨ ਉਹਨਾਂ ਜਦੋਂ ਇੱਥੇ ਅੰਮ੍ਰਿਤਸਰ 에ਅਰਪੋਰਟ ਤੇ ਉਤਰੇ ਨੇ ਉਦੋਂ ਉਹਨਾਂ ਨੂੰ ਉਹਨਾਂ ਦੇ ਫੋਨ ਮਿਲੇ ਨੇ ਤੇ ਜਦੋਂ ਉਹਨਾਂ ਦੇ ਫੋਨ ਮਿਲੇ ਨੇ ਉਦੋਂ ਗੱਲਬਾਤ ਅੰਦਰ ਇੱਕ ਦੋ ਵਾਰੀ ਸਾਡੇ ਨਾਲ ਹੋਈ ਹੈ ਕਿਉਂਕਿ ਫਰੀ ਚਾਰ ਤੇ ਉਹਨਾਂ ਦਾ ਘਰਤਾ ਆਈਗਾ ਤੇ ਉਹਨੇ ਇਹੀ ਹਾਲਾਤ ਹੀ ਦੱਸੇ ਨੇ ਵੀ ਜੇ 2 ਸਾਲ ਹੋ ਗਏ ਉਹਨੂੰ ਘਰੋਂ ਨਿਕਲਿਆ ਤੇ ਜੇ ਏਜੰਟਿਕ ਤੇ ਸਾਲ ਪਹਿਲਾਂ ਵਾਰ ਦਿੰਦਾ ਨਾ ਦੁਬਈ ਜਾਂਦਾ ਚਰਬਾਲਦਾ ਤੇ ਜੇ ਗੇਮ ਨਹੀਂ ਚੱਲਦੀ ਤੇ ਸਾਲ ਪਹਿਲਾਂ ਹੀ ਦੱਸ ਦਿੰਦਾ ਵੀ ਮੇਰੇ ਹੱਥ ਵੱਸ ਦੀ ਨਹੀਂ ਆ ਤੇ ਦੋ ਸਾਲ ਉੱਥੇ ਭਾਲਣ ਤੋਂ ਬਾਅਦ ਉਹਨੂੰ ਵਾੜਿਆ ਆਦੂ ਗਿਆ ਜਦੋਂ ਉੱਥੇ ਟਰੰਪ ਦੀ ਸਰਕਾਰ ਆ ਗਈ ਤੇ ਮੌਕੇ ਦੇ ਫੇਰੇ ਵੜਦਿਆਂ ਸਾਰੇ ਦੂਜੇ ਦਿਨ ਹੀ ਚੁੱਕਿਆ ਗਿਆ ਜੀ ਵਾਪਸੀ ਤੇ ਕਿਸ ਤਰ੍ਹਾਂ ਦੇ ਹਲਾਤ ਰੇ ਜੀ ਅੱਜ ਕਿਹੜੀ ਗੱਲਬਾਤ ਹੋਈ ਵਾਪਸੀ ਦੇ ਨਾਲ ਉਹ ਜੀ ਹੱਥ ਘੜੀਆਂ ਲਾ ਕੇ ਲਿਆਂਦਾ ਗਿਆ 벨ਟਾਂ ਲਾਈਆਂ ਸੀਗੀਆਂ ਖਾਨ ਜਦੋਂ ਬਾਥਰੂਮ ਜਾਂਦੇ ਸੀ ਉਦੋਂ ਉਹਨਾਂ ਦਾ ਇੱਕ ਹੱਥ ਖੋਲਦੇ ਹੈਗੇ ਉਹਦਾ ਉਹਨਾਂ ਨੂੰ ਬੰਨ ਕੇ ਲਿਆਂਦਾ ਗਿਆ ਕੁਛ ਸ਼ਾਂਤੀ ਨਹੀਂ ਦਿੱਤਾ ਖਾਨ ਬੀਨੋ ਗਿੰਦੇ ਮਾੜਾ ਮੋਟਾ ਫਲ ਫਰੂਟ ਸਾਨੂੰ ਮਿਲਦਾ ਰਿਹਾ ਰੋਟੀ ਇੱਥੇ ਰੱਖਦੇ ਹਾਂਜੀ ਰੋਟੀ ਇੱਥੇ ਹੀ ਆਨ ਕੇ ਰੱਖਦੇ ਹੁਣ ਕੀ ਹਾਲਾਤ ਨੇ ਹਾਲਾਤ ਹੁਣ ਜਿਹੜੇ ਪਾਹੇ ਚਲ ਗਏ ਉਹੀ ਹਾਲਾਤਾਂ ਦੀ ਪ੍ਰੋਬਲਮ ਹੁਣ ਮੈਂ ਉਹੀ ਬੰਦੇ ਬਏ ਆ ਤੇ ਬਾਕੀ ਹੁਣ ਗੱਡੀ ਦੇਖੋ ਗਵਰਨਮੈਂਟ ਕੀ ਕਰਦੀ ਆ ਹੁਣ ਟੈਂਟ ਤੇ ਅਸੀਂ ਲੱਭ ਨਹੀਂ ਸਕਦੇ ਕਿੱਥੇ ਗਏ ਕਿੱਥੇ ਨਿਕਲ ਗਏ ਤੇ ਗਵਰਨਮੈਂਟ ਸਾਰਾ ਕੁਝ ਕਰ ਸਕਦੀ ਆ ਗੱਡੀਆਂ ਨੂੰ ਅਗਲਾ ਰਾਹ ਸਾਨੂੰ ਗਵਰਨਮੈਂਟ ਹੀ ਦੱਸੇਗੀ ਕੀ ਕਰਸਾ ਸਰਕਾਰ ਹੀ ਲੱਭੇ ਏਜੰਡਾ ਨੇ ਵੀ ਕਿੱਥੇ ਹਉਦਾ ਹਾਂ